ਕਿਵੇਂ ਇਲੀਗਲ ਬੱਚੇ ਬਾਹਰ ਜਾ ਰਹੇ ਨੇ, ਕਿਵੇਂ ਆਪਾਂ ਉਹਨੂੰ ਰੋਕਣਾ ਹੈਗਾ, ਕਿਵੇਂ ਉਹਨਾਂ ਦੀ ਆਪਾਂ ਰੋਜ਼ ਕਿਵੇਂ ਦਿੱਕਤਾਂ ਆ ਰਹੀਆਂ ਹੈਗੀਆਂ ਨੇ। ਆਪਾਂ ਇਹ ਵੀ ਗੱਲਾਂ ਕਰਦੇ ਹਾਂ ਕਿ ਲੋਕਾਂ ਦਾ ਰਵੱਈਆ ਹੈਗਾ, ਵਾਪਸ ਆ ਰਹੇ ਨੇ, ਵਾਪਸ ਮੁੜ ਰਹੇ ਨੇ।
ਸਾਨੂੰ ਬਹੁਤ ਵਧੀਆ ਲੱਗੀ ਟ੍ਰੇਨਿੰਗ।
ਹਾਂਜੀ,
ਸਾਡਾ ਪੂਰਾ ਮਨ ਹੈ ਕਿ ਅਸੀਂ ਇਹਨੂੰ ਚਲਾਉਣਾ ਆ ਅਤੇ ਅਸੀਂ ਇਹ ਚਾਹੁੰਦੇ ਸਾਡੇ ਏਰੀਏ ਦੇ ਵਿੱਚ ਵੀ ਸਾਰੇ ਜਾਣੇ ਵਿਜ਼ਿਟ ਕਰਨ।
ਓਕੇ, ਹਾਂਜੀ
ਅਸੀਂ ਚਾਹੁੰਦੇ ਹਾਂ ਕਿ ਸਾਡੇ ਆਲੇ ਦੁਆਲੇ ਦੇ ਏਰੀਏ ਨੂੰ ਵੀ ਪਤਾ ਲੱਗੇ ਕਿ ਵੀ ਇਹ ਕੰਮ ਦੇ ਵਿੱਚ ਵੀ ਪੈਸੇ ਸੋਹਣੇ ਬਣਦੇ ਆ, ਈਵਨ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹ 'ਚ ਕਮਾਈ ਕਰ ਸਕਦੇ।
ਹਾਂਜੀ,
ਮੈਂ ਚਾਹੁੰਦੀ ਹਾਂ ਵੀ ਨਿਆਣੇ ਚਾਰ ਜੇ ਇਸ ਕੰਮ 'ਚ ਤੁਰਦੇ ਆ, ਜੇ 10-15 ਲੱਖ ਰੁਪਈਆ ਤੁਸੀਂ ਬਾਹਰ ਲਾ ਕੇ ਜਾਣਾ ਤਾਂ 10-15 ਲੱਖ ਰੁਪਈਆ ਇੱਥੇ ਲਾ ਲਓ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਮੈਂ ਸਣੀ ਕੰਗ, Kang Goat Farm ਪਟਿਆਲਾ ਤੋਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਦਿੰਦੇ ਹੋ Kang Goat Farm ਨੂੰ। ਅੱਜ ਤੁਹਾਡੇ ਨਾਲ ਫੇਰ ਰੂਬਰੂ ਹੋ ਰਹੇ ਹਾਂ। ਦੇਖੋ, ਆਪਾਂ ਰੋਜ਼ ਗੱਲਾਂ ਕਰਦੇ ਹਾਂ, ਤੁਸੀਂ ਮੇਰੀਆਂ ਬਹੁਤ ਪਿਆਰ ਦਿੱਤਾ ਮੇਰੀਆਂ ਗੱਲਾਂ ਬਾਤਾਂ ਨੂੰ। ਅੱਜ ਹਮੇਸ਼ਾ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਇਲੀਗਲ ਬੱਚੇ ਬਾਹਰ ਜਾ ਰਹੇ ਨੇ, ਕਿਵੇਂ ਆਪਾਂ ਉਹਨੂੰ ਰੋਕਣਾ ਹੈਗਾ, ਕਿਵੇਂ ਉਹਨਾਂ ਦੀ ਆਪਾਂ ਰੋਜ਼ ਕਿਵੇਂ ਦਿੱਕਤਾਂ ਆ ਰਹੀਆਂ ਹੈਗੀਆਂ ਨੇ। ਆਪਾਂ ਇਹ ਵੀ ਗੱਲਾਂ ਕਰਦੇ ਹਾਂ ਕਿ ਲੋਕਾਂ ਦਾ ਰਵੱਈਆ ਹੈਗਾ, ਵਾਪਸ ਆ ਰਹੇ ਨੇ, ਵਾਪਸ ਮੁੜ ਰਹੇ ਨੇ। ਉਹ ਤਾਂ ਚਲੋ ਗੱਲਾਂ ਬਾਤਾਂ ਨੇ, ਪਰ ਅੱਜ Kang Goat Farm ਤੇ ਜਿੱਥੇ 8ਵੀਂ ਟ੍ਰੇਨਿੰਗ ਚੱਲ ਰਹੀ ਹੈ, ਉੱਥੇ ਇੱਕ ਸ਼ਖਸੀਅਤ ਆਏ ਹੋਏ ਨੇ, ਮੈਡਮ ਮਿਸਿਸ ਸ਼ੋਕਰ, ਕੈਨੇਡਾ ਤੋਂ ਵਾਪਸ ਆਏ ਨੇ। ਆਓ ਇਹਨਾਂ ਨੂੰ ਪੁੱਛਦੇ ਹਾਂ ਆਪਾਂ ਵੀ ਕੀ ਕਾਰਨ ਹੈ, ਕਿੱਥੋਂ ਤੁਸੀਂ ਵਾਪਸ ਆਏ ਹੋ, ਕਿੱਥੇ ਰਹਿ ਰਹੇ ਹੋ ਹੁਣ ਤੁਸੀਂ, ਤੇ Kang Goat Farm ਤੇ ਕਿਵੇਂ ਤੁਹਾਡਾ ਆਉਣਾ ਹੋਇਆ, ਕੀ ਤੁਹਾਡਾ ਪਰਪਸ ਸੀਗਾ। ਮੈਡਮ ਜੀ, ਪਲੀਜ਼ ਓਪਨਲੀ ਆਪਣੀ ਹਿਸਟਰੀ ਦੱਸੋ ਆਪਣੇ ਦੋਸਤਾਂ ਮਿੱਤਰਾਂ ਨੂੰ, ਕਿਉਂਕਿ ਇਹ ਜਿਹੜੇ ਸਰੋਤੇ ਨਹੀਂ ਹੈਗੇ ਆਪਣੇ, ਇਹ ਸਾਰੇ ਆਪਣੇ ਦੋਸਤ ਨੇ, ਇੱਕ ਪਰਿਵਾਰ ਹੈਗਾ ਜਿਹਨਾਂ ਨਾਲ ਅਸੀਂ ਰੋਜ਼ ਨਵੀਆਂ ਗੱਲਾਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤੁਸੀਂ ਮੈਨੂੰ ਤੁਹਾਡੀ ਸਟੋਰੀ ਚੰਗੀ ਲੱਗੀ, ਤੁਸੀਂ ਜ਼ਰੂਰ ਆਪਣੇ ਮੂੰਹੋਂ ਦੱਸੋ ਵੀ ਤੁਹਾਡਾ ਕੀ ਕਾਰਨ ਹੈ ਇਸ Kang Goat Farm ਦੇ ਕਿਵੇਂ ਆਏ ਤੇ ਆਹ ਕਿਵੇਂ ਮਾਹੌਲ ਬਣਿਆ ਸਾਰੇ ਇੰਡੀਆ ਆਉਣ ਦਾ।
ਹਾਂਜੀ। ਅਸੀਂ ਮਤਲਬ ਕਿ ਪਹਿਲਾਂ ਜਦੋਂ ਸਟਾਰਟਿੰਗ 'ਚ ਆਏ ਹਾਂ, ਅਸੀਂ ਇਹ ਨਹੀਂ ਸੀ ਸੋਚਿਆ ਕਿ ਅਸੀਂ ਜਾ ਕੇ ਇੰਡੀਆ ਰਹਿਣਾ ਆ।
ਹਾਂਜੀ,
ਅਤੇ ਮੇਰੇ ਮਦਰ ਇਨ ਲੋਅ ਨਹੀਂ ਸੀ ਠੀਕ, ਅਸੀਂ ਉਹਨਾਂ ਕਰਕੇ ਵਾਪਸ ਆਏ ਸੀਗੇ ਅਤੇ ਬੱਚਿਆਂ ਨੂੰ ਲੈ ਕੇ ਛੁੱਟੀਆਂ ਕਰਵਾ ਕੇ ਆਈਆਂ ਚੱਲਦੀਆਂ ਸਕੂਲ ਦੇ ਵਿੱਚੋਂ ਮੈਂ।
ਓਕੇ, ਹਾਂਜੀ,
ਅਸੀਂ ਆ ਕੇ ਬਿਨਾਂ ਦੱਸੇ ਆਏ ਹਾਂ, ਕਿਸੇ ਨੂੰ ਦੱਸਿਆ ਵੀ ਨਹੀਂ ਸੀ ਇਹ ਆ ਰਹੇ ਹਾਂ ਅਤੇ ਸਰਪ੍ਰਾਈਜ਼ ਹੀ ਦਿੱਤਾ ਸੀਗਾ ਉਹਨਾਂ ਨੂੰ।
ਓਕੇ, ਹਾਂਜੀ,
ਅਤੇ ਜਦੋਂ ਅਸੀਂ ਘਰ ਆ ਗਏ ਹਾਂ ਤਾਂ ਉਹਨਾਂ ਦੀ ਹਾਲਤ ਵੀ ਕੁਛ ਜ਼ਿਆਦਾ ਠੀਕ ਨਹੀਂ ਸੀਗੀ।
ਸੋ ਸੈਡ। ਹਾਂਜੀ
ਅਤੇ ਹਾਂਜੀ, ਅਸੀਂ ਫਿਰ ਜਿੱਦਾਂ ਰਹੇ, ਬੱਚਿਆਂ ਨੂੰ ਇਹ ਸੀ ਕਿ ਵੀ ਅਸੀਂ ਇੱਥੇ ਖੁੱਲ੍ਹਾ ਆ ਸਾਰਾ, ਆਪਣਾ ਕੰਮ ਆਪ ਕਰਦੇ ਹਾਂ, ਉੱਥੇ ਸਾਨੂੰ ਮਤਲਬ ਕਿ ਕਿਸੇ ਦੇ ਅੰਡਰ ਕੰਮ ਕਰਨਾ ਪੈਂਦਾ ਆ।
ਹਾਂਜੀ,
ਅਤੇ ਸਭ ਤੋਂ ਫਸਟ ਟਾਈਮ ਮੇਰੇ ਛੋਟੇ ਬੱਚੇ ਨੇ ਕਿਹਾ, ਮੇਰੇ ਬੇਟੇ ਨੇ, ਮੇਰੇ ਤਿੰਨ ਬੱਚੇ ਆ, ਦੋ ਬੇਟੇ ਆ, ਇੱਕ ਬੇਟੀ ਆ।
ਓਕੇ ਜੀ। ਕਿੰਨੀ ਉਮਰ ਹੈ ਉਹਨਾਂ ਦੀ?
ਵੱਡਾ ਹੈਗਾ ਹੁਣ ਇਸ ਟਾਈਮ ਉਹ 16 ਸਾਲਾਂ ਦਾ ਆ ਅਤੇ ਛੋਟਾ 14 ਦਾ ਆ ਅਤੇ ਬੇਟੀ ਮੇਰੀ 12 ਦੀ ਆ।
ਓਕੇ ਜੀ, ਹਾਂਜੀ, ਓਕੇ ਜੀ, ਯੰਗ ਨੇ ਜੀ ਬਿਲਕੁਲ।
ਹਾਂਜੀ ਹਾਂਜੀ, ਯੰਗ ਆ।
ਹਾਂਜੀ,
ਅਤੇ ਵੱਡੇ ਹਾਈ ਸਕੂਲ ਜਾਂਦੇ ਆ ਅਤੇ ਛੋਟੀ ਅਜੇ ਐਲੀਮੈਂਟਰੀ 'ਚ ਹੀ ਸੀਗੀ।
ਓਕੇ ਜੀ।
ਅਤੇ ਅਸੀਂ ਫਿਰ ਜਦੋਂ ਆਏ ਅਤੇ ਰਹੇ, ਇਹਨਾਂ ਨੇ ਮਹੀਨਾ ਡੇਢ ਮਹੀਨਾ ਰਹੇ ਅਤੇ ਕਹਿੰਦੇ ਵੀ ਅਸੀਂ ਵਾਪਸ ਨਹੀਂ ਜਾਣਾ।
ਅੱਛਾ, ਵਾਪਸ ਕੈਨੇਡਾ ਜਾਣਾ ਹੀ ਨਹੀਂ?
ਹਾਂਜੀ, ਨਹੀਂ ਜਾਣਾ।
ਓਕੇ,
ਫਿਰ ਅਸੀਂ ਚਲੋ ਸਲਾਹ ਕੀਤੀ, ਕਿਉਂਕਿ ਇਹਨਾਂ ਦੇ ਫਾਦਰ ਤਾਂ ਪਹਿਲਾਂ ਹੀ ਲਾਈਕ ਕਰਦੇ ਵੀ ਪੰਜਾਬ 'ਚ ਹੀ ਰਹਿਣਾ ਆ।
ਹਾਂਜੀ।
ਤੇ ਬੱਚਿਆਂ ਨੇ ਜਦੋਂ ਕਿਹਾ, ਫਿਰ ਸਾਡਾ ਵੀ ਮਾਈਂਡ ਹੋ ਗਿਆ ਵੀ ਓਕੇ, ਵੀ ਜੇ ਸਾਡਾ ਇੱਥੇ ਸਾਰਾ ਕੁਛ ਹੀ ਆ, ਅਸੀਂ 100 ਕਿੱਲੇ ਦੀ ਜ਼ਮੀਨ ਦਾ ਕੰਮ ਕਰਦੇ ਹਾਂ।
ਹਾਂਜੀ ਹਾਂਜੀ।
ਤੇ ਬੱਚਿਆਂ ਨੇ ਵੀ ਲਾਈਕ ਕੀਤਾ ਵੀ ਸਾਰਾ ਕੰਮ ਅਸੀਂ ਆਪ ਕਰਨਾ, ਦੇਖਣਾ। ਉਹਨਾਂ ਨੇ ਆ ਕੇ ਆਪਣੀ ਜ਼ਮੀਨ 'ਤੇ ਕੰਮ ਕੀਤਾ, ਪਸੰਦ ਕੀਤਾ ਉਹਨਾਂ ਨੇ ਵੀ ਅਸੀਂ ਆਪ ਕਰਾਂਗੇ, ਆਪਣੇ ਹੱਥੀਂ ਕਰਾਂਗੇ।
ਤੁਸੀਂ ਅੱਜ Kang Goat Farm ਤੇ ਕਿਵੇਂ ਆਏ ਫਿਰ?
ਸਾਨੂੰ ਇਹ ਸੀ ਕਿ ਅਸੀਂ ਆਪਣਾ ਇੱਕ ਨਵਾਂ ਸੋਰਸ ਸ਼ੁਰੂ ਕਰੀਏ, ਵੀ ਕੋਈ ਕੰਮ ਅਸੀਂ ਜਿੱਦਾਂ ਬਾਹਰ ਕਰਦੇ ਹਾਂ ਕੰਮ, ਅਸੀਂ ਆਪਣਾ ਇੱਥੇ ਵੀ ਉਸ ਹਿਸਾਬ ਨਾਲ ਕੰਮ ਕਰੀਏ ਕਿ ਚਾਰ ਬੱਚੇ ਹੋਰਾਂ ਨੂੰ ਵੀ ਪਤਾ ਲੱਗੇ ਕਿ ਇੱਥੇ ਵੀ ਆਪਾਂ ਸਾਰਾ ਕੁਝ ਕਰ ਸਕਦੇ ਹਾਂ।
ਹਾਂਜੀ, ਬਿਲਕੁਲ। ਤੁਸੀਂ ਟ੍ਰੇਨਿੰਗ ਲੈਣ ਆਏ ਸੀਗੇ?
ਹਾਂਜੀ, ਟ੍ਰੇਨਿੰਗ ਲੈਣ ਆਏ ਸੀ।
ਕਿਵੇਂ ਲੱਗੀ ਟ੍ਰੇਨਿੰਗ ਆਪਣੀ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗੀ ਟ੍ਰੇਨਿੰਗ।
ਹਾਂਜੀ,
ਸਾਡਾ ਪੂਰਾ ਮਨ ਹੈ ਕਿ ਅਸੀਂ ਇਹਨੂੰ ਚਲਾਉਣਾ ਆ।
ਓਕੇ,
ਤੇ ਅਸੀਂ ਇਹ ਚਾਹੁੰਦੇ ਸਾਡੇ ਏਰੀਏ ਦੇ ਵਿੱਚ ਵੀ ਸਾਰੇ ਜਾਣੇ ਵਿਜ਼ਿਟ ਕਰਨ ਤੇ ਆਪਾਂ ਉੱਥੇ ਵੀ ਸਾਡੇ ਸਮਾਂ 'ਤੇ ਇਹ farm ਬਣਨ।
ਹਾਂਜੀ, ਵੈਰੀ ਗੁੱਡ।
ਅਸੀਂ ਇਹ ਨਹੀਂ ਚਾਹੁੰਦੇ ਵੀ ਅਸੀਂ ਇਕੱਲੇ ਕਰੀਏ, ਸਾਡੇ ਨਾਲ ਭਾਵੇਂ 10 ਬੰਦੇ ਹੋਰ ਵੀ ਕਰਨ।
ਬਿਲਕੁਲ, ਜਿਵੇਂ ਆਪਣਾ ਗੱਲ ਕਰ ਰਹੇ ਸੀ ਪਹਿਲਾਂ ਆਪਾਂ ਖੜੇ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਉਸ ਪਾਸੇ ਜਿਵੇਂ ਬਹੁਤ ਹੀ ਪਛੜਿਆ ਹੋਇਆ ਹੈਗਾ ਕਿੱਤਾ, ਇਹ ਹੈ ਨਹੀਂਗਾ।
ਹਾਂਜੀ। ਹਾਂਜੀ, ਉੱਧਰ ਇਹ ਕਿੱਤਾ ਹੈ ਨੀਗਾ, ਇਹ ਕਿੱਤਾ ਹੈ ਨੀਗਾ ਲਾਗੇ।
ਹਾਂਜੀ, ਤੁਹਾਡਾ ਕਿਹੜਾ ਏਰੀਆ? ਜਲੰਧਰ ਏਰੀਆ ਤੁਹਾਡਾ?
ਸਾਡਾ ਹਾਂਜੀ, ਕਰਤਾਰ ਆਪਣਾ ਪੈਂਦਾ ਸਾਨੂੰ ਸ਼ਹਿਰ ਕਪੂਰਥਲਾ ਹੈ, ਪਰ ਜਲੰਧਰ ਏਰੀਆ ਸਾਨੂੰ ਜ਼ਿਆਦਾ ਵੀ ਲਾਗੇ ਪੈਂਦਾ।
ਓਕੇ ਜੀ। ਹੂੰ, ਬਿਲਕੁਲ ਠੀਕ ਹੈ।
ਕਰਤਾਰਪੁਰ ਦੇ ਨੇੜੇ ਆ ਸਾਡਾ ਪਿੰਡ ਮਾਨਾ ਤਲਵੰਡੀ।
ਹਾਂ,
ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਆਲੇ ਦੁਆਲੇ ਦੇ ਏਰੀਏ ਨੂੰ ਵੀ ਪਤਾ ਲੱਗੇ ਕਿ ਵੀ ਇਹ ਕੰਮ ਦੇ ਵਿੱਚ ਵੀ ਪੈਸੇ ਸੋਹਣੇ ਬਣਦੇ ਆ, ਈਵਨ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹ 'ਚ ਕਮਾਈ ਕਰ ਸਕਦੇ ਆ।
ਹਾਂਜੀ, ਬਿਲਕੁਲ ਠੀਕ ਹੈ ਜੀ, ਕੋਈ ਸ਼ੱਕ ਨਹੀਂ।
ਹਾਂਜੀ।
ਦੇਖੋ, Kang Goat Farm ਕਰ ਰਿਹਾ ਹੈਗਾ, ਸਾਨੂੰ ਕੋਈ ਦਿੱਕਤ ਨਹੀਂ ਆਈ ਤੇ ਅਸੀਂ ਵੀ ਚਾਹੁੰਦੇ ਤੁਸੀਂ ਵੀ ਕਾਮਯਾਬ ਹੋ ਉਸ ਲਾਈਨ, ਤੁਸੀਂ ਵੀ ਆਓ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਹਾਂਜੀ।
ਕੀ ਤੁਸੀਂ ਸੁਨੇਹਾ ਦਓਗੇ Kang Goat Farm ਤੋਂ ਅੱਜ ਉਹਨਾਂ ਬੱਚਿਆਂ ਲਈ, ਉਹਨਾਂ ਲਈ ਜਿਹੜੇ ਕਿ ਇਲੀਗਲ ਜਾਣ ਦੀ, ਦੇਖੋ ਲੀਗਲ ਦੀ ਆਪਾਂ ਕਦੇ ਗੱਲ ਨਹੀਂ ਕੀਤੀ, ਮੈਂ ਹਮੇਸ਼ਾ ਕਹਿੰਦਾ ਲੀਗਲ ਜਾਣਾ ਕੋਈ ਮਾੜੀ ਗੱਲ ਨਹੀਂ, ਬਹੁਤ ਸੋਹਣੇ ਦੇਸ਼ ਨੇ, ਦੁਨੀਆ ਘੁੰਮਣ ਲਈ ਬਣੀ ਹੈ।
ਹਾਂਜੀ।
ਇਲੀਗਲ ਲਈ ਤੁਸੀਂ ਕੀ ਸੁਨੇਹਾ ਦਓਗੇ Kang Goat Farm ਤੋਂ ਅੱਜ ਉਹਨਾਂ ਬੱਚਿਆਂ ਲਈ ਜਿਹੜੇ ਅੱਜ ਅੱਡੀਆਂ ਨੂੰ ਥੁੱਕ ਲਾਈ ਬੈਠੇ ਨੇ ਕਿ ਅਸੀਂ ਤਾਂ ਬਾਹਰ ਹੀ ਜਾਣਾ?
ਬਸ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਚੀਜ਼ ਤੁਸੀਂ ਚਾਹੁੰਦੇ ਆ ਨਾ ਆਪਣੇ ਆਪ 'ਚ ਕਮਾ ਕੇ, ਆਪਣੇ ਮਾਂ ਪਿਓ ਨੂੰ ਨਾ ਸਟ੍ਰੈਸ 'ਚ ਦਿਓ। ਤੁਸੀਂ ਆਪ ਕਮਾ ਕੇ ਆਪ ਬਣਾਓ।
ਬਿਲਕੁਲ ਠੀਕ ਹੈ ਜੀ, ਬਿਲਕੁਲ।
ਜਦੋਂ ਤੁਸੀਂ ਆਪਣੀ ਚੀਜ਼ 1 ਰੁਪਈਏ ਦੀ ਵੀ ਲੈ ਲਈ ਨਾ, ਉਸ ਦਿਨ ਤੁਹਾਨੂੰ ਪਤਾ ਲੱਗ ਜਾਣਾ ਕਿ ਕਮਾਈ ਕੀ ਚੀਜ਼ ਹੁੰਦੀ ਆ ਤੇ ਕੀ ਖੁਸ਼ੀ ਆ।
ਵੀ ਕੀ ਖੁਸ਼ੀ ਕੀ ਹੁੰਦੀ। ਬਿਲਕੁਲ, ਹਾਂ,
ਤੇ ਤੁਹਾਡੇ ਮਾਂ ਪਿਓ ਵੀ ਪ੍ਰਾਊਡ ਫੀਲ ਕਰਦਾ ਆ। ਕੋਈ ਵੀ ਮਾਂ ਪਿਓ ਨਹੀਂ ਚਾਹੁੰਦਾ ਸਾਡਾ ਬੱਚੇ ਕੋ ਆਹ ਚੀਜ਼ ਨਾ ਹੋਵੇ, ਆਹ ਨਾ ਹੋਵੇ।
ਬਿਲਕੁਲ ਠੀਕ ਹੈ,
ਉਹਨਾਂ ਦੀ ਮਜਬੂਰੀ ਹੁੰਦੀ ਕਿ ਜ਼ਬਰਦਸਤੀ ਚੀਜ਼ ਲੈ ਕੇ ਦੇਣੀ ਪੈਂਦੀ ਆ।
ਬਿਲਕੁਲ
ਕਈ ਵਾਰੀ ਉਹਨਾਂ ਕੋਲ ਕਪੈਸਿਟੀ ਵੀ ਨਹੀਂ ਹੁੰਦੀ ਉਹਨਾਂ ਚੀਜ਼ਾਂ ਦੀ।
ਬਿਲਕੁਲ ਜੀ,
ਮੈਂ ਚਾਹੁੰਦੀ ਹਾਂ ਵੀ ਨਿਆਣੇ ਚਾਰ ਜੇ ਇਸ ਕੰਮ 'ਚ ਤੁਰਦੇ ਆ, ਜੇ 10-15 ਲੱਖ ਰੁਪਈਆ ਤੁਸੀਂ ਬਾਹਰ ਲਾ ਕੇ ਜਾਣਾ ਤਾਂ 10-15 ਲੱਖ ਰੁਪਈਆ ਇੱਥੇ ਲਾ ਲਓ।
ਬਿਲਕੁਲ
ਕੁਛ ਵੀ ਆ, ਕਿਸੇ ਤੋਂ ਵਿਆਜੀ ਫੜੇ ਆ ਤਾਂ ਇੱਥੇ ਕੰਮ ਕਰਕੇ ਤੁਸੀਂ 6 ਮਹੀਨੇ 'ਚ ਮੋੜਨੇ ਸ਼ੁਰੂ ਕਰ ਸਕਦੇ ਆ, ਜੇ ਮਿਹਨਤ ਕਰੋਗੇ ਤਾਂ।
ਬਿਲਕੁਲ,
ਜੇ ਇਹ ਨਹੀਂ ਵੀ ਪੈਸਾ ਲਾ ਲਿਆ, ਕੰਮ ਨੌਕਰ ਕਰਨ, ਫੇਰ ਨਹੀਂ, ਕੰਮ ਖੁਦ ਕਰੋ।
ਯਾ ਬਿਲਕੁਲ। ਨਾਲੇ ਦੇਖੋ, ਅਸੀਂ ਤਾਂ ਤਿਆਰ ਹੈ, ਤੁਹਾਨੂੰ ਕੰਮ ਸਿਖਾਉਣ ਲਈ ਤਿਆਰ ਹੈ।
ਹਾਂਜੀ, ਬਿਲਕੁਲ। ਮੈਂ ਚਾਹੁੰਦੀ ਹਾਂ ਵੀ ਤੁਹਾਡੀ ਟੀਮ ਆਵੇ ਸਾਡੇ ਏਰੀਏ 'ਚ, ਆ ਕੇ ਉੱਥੇ ਸਾਡੇ ਵੀ ਬੱਚਿਆਂ ਨੂੰ ਅਸੀਂ ਚਾਹੁੰਦੇ ਹਾਂ ਪਤਾ ਲੱਗੇ ਕਿ ਇੱਦਾਂ ਦੀਆਂ ਚੀਜ਼ਾਂ ਵੀ ਹੈਗੀਆਂ ਆ।
ਬਿਲਕੁਲ, ਸਾਰਾ ਕੁਝ ਬਿਲਕੁਲ ਆਵਾਂਗੇ ਜੀ,
ਕਿਸੇ ਨੂੰ ਮੋਟੀਵੇਸ਼ਨ ਕਰਨਾ ਵੀ ਉਹ ਵੀ ਬਹੁਤ ਵੱਡੀ ਗੱਲ ਆ।
ਬਿਲਕੁਲ ਜ਼ਰੂਰ ਆਵਾਂਗੇ ਮੈਡਮ ਤੁਹਾਡੇ ਵੱਲ।
ਹਾਂਜੀ, thank you ਭਾਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਡਮ। ਦੇਖੋ, ਤੁਸੀਂ ਸਾਡੇ farm ਤੇ ਆਏ ਟ੍ਰੇਨਿੰਗ ਲਈ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਤੋਂ ਜ਼ਿਆਦਾ ਤੇਜ਼ੀ ਨਾਲ ਤਰੱਕੀ ਕਰੋ, ਸਾਤੋਂ ਸਿੱਖ ਕੇ ਜ਼ਿਆਦਾ ਫਾਸਟ ਤੁਸੀਂ ਗਰੋ ਕਰੋ।
ਹਾਂਜੀ। ਹਾਂਜੀ। ਹਾਂਜੀ,
ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ।
thank you.
ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ, thank you very much.